ਹੈਲੋ ਜੀ, sat sri akal. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਕਿਹੜੀ ਦਵਾਈ? ਇਹ ਨਹੀਂ ਹੈਗੀ,
ਹੈਲੋ।
ਇਹ ਹੈ ਤਾਂ ਇਹ ਵੀ ਮੂਵੀ ਆ ਮਲਣ ਵਾਸਤੇ, ਪਰ ਉਹ ਚੀਜ਼ ਹੋਰ ਆ। ਹਾਂ, ਮੈਂ ਲੈ ਕੇ ਆਉਣੀ ਆ,
ਅੱਛਾ, ਤੇ ਉਧਰ ਇਹ ਖੋਲਿਆ ਤੇ ਡਾਟ ਖੋਲਿਆ ਦੁਬਾਰਾ ਪਾਣੀ ਪਾ ਕੇ ਪਾਲਾ।
ਉਹ ਹੋਰ ਥੱਲੇ ਦਰਾਜ ਦੇ ਦੇਖ, ਉਧਰ ਹੀ ਪਈ ਆ। ਲੋ ਜੀ, ਰਾਤ ਨੂੰ ਤੁਹਾਨੂੰ ਦਿਖਾਈਏ ਪਲਾਂਟ ਇਸ ਤਰ੍ਹਾਂ ਨੇ, ਪੂਰੇ ਗ੍ਰੀਨ ਗ੍ਰੀਨ ਹੋਏ ਹੋਏ ਨੇ। ਆਹ ਪਤਾ ਨਹੀਂ ਕੀ ਆ, ਮੈਂ ਸਪੈਸ਼ਲੀ ਤਾਂ ਇਹਦੇ ਲਈ ਆਈ ਆ ਵੀਡੀਓ ਬਣਾਉਣ ਵੀ ਆਹ ਪਤਾ ਨਹੀਂ ਪਲਾਂਟ ਕੀ ਹੈਗਾ ਇਹ। ਆਹ ਮੈਨੂੰ ਦੱਸਿਓ ਕੀ ਹੈ, ਆਪਣੇ ਆਪ ਹੀ ਹੋਇਆ ਹੋਇਆ ਇਹ ਵੀ ਕੀ ਚੀਜ਼ ਹੈ ਇਹ, ਕੀ ਹੋ ਬੇਲ ਜੀ ਹਰੀ ਹੋਈ ਆ। ਦੇਖੋ ਬਹੁਤ ਸੋਹਣਾ, ਮੈਨੂੰ ਨਹੀਂ ਪਤਾ ਪਰ ਘੈਂਟ ਬਹੁਤ ਆ ਚੀਜ਼ ਇਹ, ਜੋ ਵੀ ਹੋਇਆ ਇਹਦੇ ਵਿੱਚ ਹਨਾ। ਦੇਖੋ ਤੁਸੀਂ ਇਹਦੇ ਪੱਤੇ ਕਿੰਨੇ ਸੋਹਣੇ ਨੇਗੇ, ਪੂਰੇ ਗ੍ਰੀਨ ਗ੍ਰੀਨ ਨੇ, ਇੰਨੀ ਸੋਹਣੀ ਬਿਊਟੀ ਇਹਨਾਂ ਦੇ ਪੱਤਿਆਂ ਦੀ। ਦੇਖੋ ਆਹ ਦੇਖੋ ਬਹੁਤ ਘੈਂਟ ਨੇਗੇ। ਆ ਅਸਪੈਰੀਗਸ ਹੋ ਗਿਆ ਹਨਾ। ਇਹਦਾ ਵਿਚਾਰੀ ਦਾ ਇੱਕ ਗਾਂ ਵੜ ਗਈ ਸੀ ਅੰਦਰ, ਨਾਸ ਮਾਰਤਾ ਸਾਰਾ ਹੀ ਤੋੜਤਾ। ਤੇ ਇਹਨੂੰ ਆਪਾਂ ਕੱਟਾਂਗੇ, ਪਰ ਮੈਂ ਰੱਖਿਆ ਹੋਇਆ ਸੀ, ਮੈਂ ਕਿਹਾ ਮੈਂ ਦੇਖਦੀ ਹਾਂ, ਪਰ ਮੈਨੂੰ ਲੱਗ ਨਹੀਂ ਰਿਹਾ ਇਹ ਫੁੱਟੂਗਾ। ਚਲੋ ਦੇਖਦੇ ਹਾਂ ਜੀ। ਆਹ ਦੇਖੋ, ਆਹ ਬਾਹਲਾ ਘੈਂਟ ਹੈਗਾ, ਇੱਕ ਦਰਖਤ ਦੀ ਤਰ੍ਹਾਂ ਹੀ ਬਣ ਗਿਆ। ਮੈਂ ਤੁਹਾਨੂੰ ਦਿਖਾਉਣੀ ਆ ਇਹ। ਆਹ ਦੇਖੋ ਇੱਥੋਂ ਲੈ ਕੇ ਆਹ ਦੇਖੋ, ਥੋੜ੍ਹੇ ਦੂਰੋਂ ਦਿਖਾਉਣੀ ਤੁਹਾਨੂੰ। ਆਹ ਦੇਖੋ ਇੱਦਾਂ ਨਾ ਦਰਖਤ ਦੀ ਸ਼ੇਪ ਹੀ ਲੈ ਲਈ ਇਹਨੇ। ਦੇਖੋ ਮੈਂ ਥੋੜ੍ਹਾ ਜਿਹਾ ਹੋਰ ਦੂਰ ਹੁੰਦੀ ਹਾਂ। ਆਹ ਦੇਖੋ, ਦੇਖੋ ਦਰਖਤ ਦੀ ਸ਼ੇਪ ਲੈ ਲਈ ਇਹਨੇ, ਵਧੀਆ ਸੋਹਣਾ ਲੱਗ ਰਿਹਾ। ਬਾਕੀ ਇੱਧਰਲੀ ਸਾਈਡ ਵਾਲੇ ਜਿੰਨੇ ਵੀ ਦੇਖੋ ਪਲਾਂਟ ਨੇ ਸਾਰੇ ਪੂਰੇ ਗ੍ਰੀਨ ਗ੍ਰੀਨ ਨੇ। ਆਹ ਦੇਖੋ ਇਹਨੇ ਵੀ ਇੱਥੇ ਬਹੁਤ ਵਧੀਆ ਗਰੋਥ ਕੀਤੀ ਹੈਗੀ ਹੁਣ ਪੋਨੀ ਟੇਲ ਪਾਮ ਨੇ, ਬਹੁਤ ਘੈਂਟ ਹੋ ਗਿਆ। ਜਦੋਂ ਮੇਰਾ ਘਰ ਬਣ ਗਿਆ ਫਿਰ ਤਾਂ ਮੈਂ ਧਰਤੀ ਦੇ ਵਿੱਚ ਲਾ ਲੂੰਗੀ ਇਸ ਤਰ੍ਹਾਂ ਦੇ ਪਲਾਂਟ, ਕਾਫੀ ਵਧੀਆ ਨੇ। ਆ ਵੀ ਪੂਰਾ ਗ੍ਰੀਨ ਗ੍ਰੀਨ ਹੈ, ਪੀਸ ਲਿਲੀ। ਆਹ ਪਤਾ ਨਹੀਂ ਕੀ ਭਮੋਲ ਹੋ ਗਈ ਵਿੱਚ ਸ਼ਾਇਦ। ਹਾਂ ਆ ਗਈ, ਇੱਕ ਮਿੰਟ ਪੁੱਤ। ਆਹ ਦੇਖੋ ਆ ਗਿਆ, ਆ ਗਿਆ, ਦੇਖੋ ਆਹ ਦੇਖੋ, ਆ ਵੀ ਹੁਣ ਇੱਥੇ ਵਧੀਆ ਹੋਣ ਲੱਗ ਗਿਆ ਧੁੱਪ 'ਚ। ਹੁਣ ਮੈਂ ਇਹਨਾਂ ਨੂੰ ਛੇੜਦੀ ਨਹੀਂ, ਇੱਥੇ ਹੀ ਰੱਖੂੰਗੀ। ਬਾਕੀ ਆਹ ਦੇਖੋ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦੇਵਾਂ। ਤੇ ਘਾਹ ਆਪਣਾ ਫੇਰ ਦੇਖੋ ਕਿਵੇਂ ਹੋ ਗਿਆ, ਪੂਰਾ ਤਿਆਰ ਹੋ ਗਿਆ। ਪਰ ਹੁਣ ਸੋਹਣਾ ਬਹੁਤ ਲੱਗਦਾ, ਸਵੇਰੇ ਦਿਖਾਉਂ ਤੁਹਾਨੂੰ। ਹੈਂ ਆ ਸੀਗੀ, ਲੈ ਪਕੜ, ਇਹ ਆ ਮਾਲਸ ਕਾ, ਇਹ ਬਸ ਆਈ ਹੈ ਤਾਂ।
ਓਹੋ।
ਬੈਗ ਤੇ ਸਹੀ ਲੱਗ ਗਿਆ
ਕੀ ਕਹਿੰਦਾ ਹੁਣ ਬਿੱਲਾ?
ਕਹਿੰਦਾ ਅੱਠ ਨੂੰ ਖੜੀ ਤਾਂ ਹੋ ਗਈ ਜਾਂਦੀ ਹੈ, ਖੜੀ ਤਾਂ ਹੋ ਜਾਂਦੀ ਹੈ।
ਲਓ ਜੀ, ਸਬਜ਼ੀ ਵੀ ਦਿਖਾ ਦਈਏ ਤੁਹਾਨੂੰ ਆਪਾਂ। ਅੱਜ ਆਪਾਂ ਬਣਾਈਆਂ ਨੇ ਗਾਜਰਾਂ, ਆਲੂ ਗਾਜਰਾਂ। ਆਹ ਦੇਖੋ, ਆਲੂ ਗਾਜਰਾਂ ਦੀ ਸਬਜ਼ੀ ਬਣਾਈ ਆ। ਤੇ ਹੁਣ ਆਪਾਂ ਭਿਉਂਦੇ ਆਂਗੇ ਚੌਲ ਸਵੇਰ ਲਈ, ਠੀਕ ਆ ਜੀ। ਲਓ ਜੀ, ਇਹਦੇ ਵਿੱਚ ਆਪਾਂ ਹੁਣ ਪਾਣੀ 'ਚ ਚੌਲ ਪਾਉਂਦੇ ਹਾਂ। ਕੁਛ ਚੌਲ ਮੈਂ ਇਹਦੇ ਵਿੱਚ ਕੱਢ ਤੇ ਤੇ ਕੁਛ ਆਪਾਂ ਭਿਉਂ ਦਿੰਦੇ ਹਾਂ, ਠੀਕ ਆ ਜੀ। ਲਓ ਜੀ, ਹੁਣ ਭਿਉਂਦੇ ਆਪਾਂ ਚੌਲ।
ਚਾਰ ਪੰਜ ਸਾਲ ਦੀ ਪਾਸ ਹੋ ਗਿਆ ਵੀ
ਦੁੱਧ ਕਿੰਨਾ ਲਿਆਂਦਾ ਪਿੰਦਰ ਹੋਣਾ?
ਦੋ ਕਿਲੋ।
ਠੀਕ ਆ, ਥੋੜੇ ਜਿਹੇ ਹੋਰ ਪਾ ਲਈਏ ਫਿਰ। ਦੋ ਕਿਲੋ ਲੈ ਕੇ ਆਇਆ? ਅੱਛਾ, ਫਿਰ ਤਾਂ ਖੀਰ ਖੁੱਲੀ ਬਣਾ ਲਾ, ਖੁੱਲੀ ਖੀਰ ਬਣਾ ਲਾ, ਫਿਰ ਖਾਓਗੇ।
ਕੱਚਾ ਦੁੱਧ ਪੀਵਾਂਗੇ।
ਸਵੇਰ ਵਾਸਤੇ ਖੀਰ ਬਣਾਉਣੀ ਆ ਮੈਂ।
ਆਹ ਕੱਚਾ ਵੀ ਦੇ ਦੀ।
ਹਾਂ, ਕੱਚਾ ਤਾਂ ਪੀ ਲਿਓ ਹੁਣ। ਹਾਂ, ਹੁਣ ਕੱਚਾ ਪੀ ਲਿਓ, ਅਸੀਂ ਤਾਂ ਉਬਾਲ ਕੇ ਪੀਵਾਂਗੇ। ਮੈਂ ਤੇ ਸਣੀ ਦਾ ਸਣੀ ਨੂੰ ਤਾਂ ਉਹ ਦਊਂਗੀ ਪਾ ਕੇ ਖਸ ਖਸ, ਉਹਨੂੰ ਉਹ ਜ਼ੁਕਾਮ ਹੋਇਆ ਪਿਆ। ਲਓ ਜੀ, ਆਪਾਂ ਚੌਲ ਭਿਉਂ ਤੇ ਢੱਕ ਦਈਏ ਇਹਨੂੰ ਹੁਣ। ਲਓ ਜੀ, ਇਹਨੂੰ ਢੱਕ ਦਈਏ।
ਰਾਤ ਉੱਪਰ ਸਾਈਡ ਸੀ ਡੈਡੀ ਨੇ ਇੱਕ ਵਾਰ ਮੈਂ ਕਹਿੰਦਾ ਮੈਂ ਫਿਰ ਲੈ ਕੇ ਇੱਕ ਮੇਰੇ ਕੋਲ ਚਾਰ ਚਾਰ ਨਹੀਂ ਹੁੰਦਾ। ਵਧੀਆ ਮੇਰੀ ਉਹ ਨਹੀਂ। ਬਾਤ ਮੈਂ ਇੱਧਰ ਜਾਂਦੀ ਹੈ ਤੇ ਨਾਲ ਖੜੇ ਨੇ ਹੋਰ ਇਹ ਉਹ ਫਸ ਗਿਆ ਮੈਂ ਉਹ ਰੰਗ ਲੱਗ ਗਈ ਬਾਤ।
ਲੱਗ ਗਿਆ ਰੋਟੀ? ਮੈਂ
ਨਾਲ ਲੈ ਕੇ ਭੱਜ ਗਿਆ ਲੱਗ ਗਿਆ।
ਮੈਂ ਤਾਂ ਪੰਜ ਸਾਢੇ ਚਾਰ ਉੱਠ ਕੇ ਆ ਖੀਰ ਬਣਾ ਲੂੰਗੀ, ਸਾਰੇ ਕੰਮ ਨਿਬੇੜ ਦੂੰ, ਤੁਸੀਂ ਉੱਠ ਕੇ ਨਹਾ ਲਿਓ। ਮੈਂ ਸਾਢੇ ਕੁ ਪੰਜ ਛੇ ਵਜੇ ਵਗ ਜਾਂਗੇ ਆਪਾਂ ਘਰੋਂ, ਤੁਰ ਪਾਂਗੇ।
ਬਹੁਤ ਵਧੀਆ ਹਵਾ ਚੱਲ ਰਹੀ ਹੈ।
ਹੈ
ਹਵਾ ਲੱਗੀ ਹੈ। ਅੱਛਾ, ਹਵਾ ਲੱਗੀ
ਉਦੋਂ ਬਾਅਦ ਚ ਸੇਕ ਦੇ ਤੇਰੇ ਡੈਡੀ ਦੀ ਲੱਤ ਨੂੰ। ਕਹਿੰਦਾ ਮੈਂ ਰੋਟੀ ਬਣਾਉਂ, ਪਹਿਲਾਂ ਰੋਟੀ ਖਾ ਲਓ।
ਕੱਪੜਾ ਕੁਪੜਾ ਮਾਰੇਗਾ, ਹਵਾ ਪਾਏਗਾ ਤੇ ਵਧੀਆ ਲੱਗੂਗਾ। ਵਧੀਆ ਚੱਲੀ ਜਾਂਦੀ ਹੈ। ਹਾਂ, ਹੁਣ ਕੰਮ ਹੈਗਾ ਗਾ
ਗਰਮੀ ਨਹੀਂ ਘਟਣ ਦਾ ਨਾਂ ਲੈਂਦੀ ਐਤਕੀ ਤਾਂ, ਇੰਨੀ ਗਰਮੀ ਹੋਈ ਪਈ ਆ।
ਪਿੰਡਾਂ 'ਚ ਨਹੀਂ ਕਹਿੰਦਾ ਮੈਂ, ਬਾਹਰ ਕੰਮ ਆ ਪਿੰਡਾਂ ਦਾ ਕੰਮ ਨਹੀਂ। ਬਾਹਰ ਦਾ ਕੰਮ ਹੁਣ ਲੋਕਾਂ ਨੇ ਇੰਡੀਆ ਲੈ
ਗੱਡੀਆਂ ਕਦੋਂ ਚੱਲਣਗੀਆਂ ਜੀ ਵੋਟਾਂ 'ਚ? ਹੈ ਇੱਕ ਦਿਨ ਹੀ ਚੱਲਣਗੀਆਂ? ਅੱਛਾ
ਗੱਡੀ ਚੱਲਦੀ ਹੈ।
ਅੱਛਾ, ਇੱਕ ਦਿਨ ਹੀ ਵੋਟਾਂ ਵਾਲੇ ਦਿਨ ਹੀ ਚੱਲਣਗੀਆਂ।
ਹੁਣ ਬਾਹਰ ਦਾ ਕੰਮ ਬੰਦ ਹੋ ਗਿਆ, ਪਿੰਡ ਦਾ ਸਾਰਾ ਬਾਹਰ ਚੱਲਦੇ ਨੇ ਬਾਹਰ।
ਚਲੋ, ਆਪਣੀਆਂ ਕਿਆ ਗੱਡੀਆਂ ਨੇ?
ਇਹ ਚੱਲ ਜੂਗਾ, ਬਾਹਰ ਦਾ ਚੱਲ।
ਹੈ ਆਪਣੀਆਂ ਕਿਆ ਗੱਡੀਆਂ ਨੇ? ਸਾਰੀਆਂ ਬੱਸਾਂ ਵੀ ਹੈ।
ਬਾਬਾ ਉਹ ਫੋਟੋ ਪਾ ਲਾਂਗੇ ਯਾਰ।
ਠੀਕ ਹੈ, ਕਰ ਦੂੰ ਬਾਅਦ ਵਿੱਚ। ਹੈ ਮੇਰੀ ਤਾਂ ਬਸ ਕਰੀਏ ਜੀ।
ਬਾਹਲੀ ਗਰਮੀ ਹੈ,
ਮੈਂ ਫਿਰ ਨਹੀਂ ਉਹ ਕਰ ਦਿਓ। ਚਲੋ ਬਸ ਕਰ ਥੋੜਾ ਪੁੱਛ ਲਓ, ਬਸ ਕਰਤੀ। ਉਹ ਕਰ ਦੂੰ ਮੈਂ ਬਸ ਹੈ।
ਪਲੇਟ ਚੱਕ ਕੇ ਲਿਆਵਾਂ। ਲਓ ਜੀ, ਰੋਟੀ ਵੀ ਖਾ ਲਈ ਤੇ ਜੋ ਵੀ ਬਰਤਨ ਸੀਗੇ ਉਹ ਕਰਤੇ ਆਪਾਂ ਸਾਫ਼। ਤੇ ਇੱਕ ਗੱਲ ਹੋਰ ਸੱਚ, ਕੱਲ ਵਾਲੇ ਸ਼ਾਇਦ ਬਲੌਗ ਤੇ ਆਇਆ ਸੀ, ਹਾਂ ਕਮੈਂਟ ਆਇਆ ਸੀ, ਕਹਿੰਦੇ ਆਪਣੇ ਲਿਪਸਟਿਕ ਦਾ ਕਲਰ ਚੇਂਜ ਕਰੋ। ਅੱਜ ਮੈਂ ਲਿਪਸਟਿਕ ਦਾ ਕਲਰ ਚੇਂਜ ਕਰਿਆ ਸੀ, ਪਰ ਤੁਹਾਨੂੰ ਦਿਖਾਉਣਾ ਭੁੱਲ ਗਈ ਹਨਾ ਵੀ ਕਿਹੜਾ ਲਾਇਆ। ਮਹਿਰੂਨ ਜਿਹਾ ਕਲਰ ਲਾਇਆ ਸੀਗਾ। ਤੇ ਬਾਕੀ ਪਤਾ ਕੀ ਹੈ ਜੀ, ਰੈੱਡ ਕਲਰ ਮੇਰੀ ਦਾਦੀ ਦਾ ਫੇਵਰੇਟ ਸੀ। ਮੈਂ ਲਾਉਂਦੀ ਹੁੰਦੀ ਸੀ ਕਾਫੀ ਕਲਰ, ਮਹਿਰੂਨ ਕਲਰ, ਇਦਾਂ ਦੀ ਕਲਰ। ਮੈਂ ਪਹਿਲਾਂ ਵੀ ਦੱਸਿਆ ਹੋਇਆ, ਪਰ ਮੇਰੀ ਦਾਦੀ ਨੇ ਮੈਨੂੰ ਕਿਹਾ ਸੀ, ਕਹਿੰਦੀ ਰੈੱਡ ਲਾਇਆ ਕਰ। ਉਸ ਤੋਂ ਬਾਅਦ ਫਿਰ ਮੈਂ ਰੈੱਡ ਹੀ ਲਾਇਆ, ਚਾਹੇ ਮੇਰੇ ਕੋਲ ਹੈਗੇ ਨੇ ਕਾਫੀ ਕਲਰ ਲਿਪਸਟਿਕਾਂ ਦੇ ਤਾਂ, ਪਰ ਲਾਉਣੀ ਮੈਂ ਰੈੱਡ ਹੀ ਹੈਗੀ ਹੈ ਨਾ। ਤੇ ਚਲੋ ਜੀ, ਖਾਣਾ ਪੀਣਾ ਆਪਾਂ ਖਾ ਲਿਆ, ਬਰਤਨ ਸੀ ਜਿਹੜੇ ਕਰਤੇ ਸਾਫ਼। ਇੱਥੇ ਦੁੱਧ ਕੱਢ ਰਿਹਾ ਸਨੀ ਦਾ, ਦਿਖਾਉਣੇ ਤੁਹਾਨੂੰ ਬੈਕ ਕੈਮਰੇ ਨਾਲ। ਇਹਦੇ ਵਿੱਚ ਮੈਂ ਖਸਖਸ ਪਾਈ ਆ ਕਿਉਂਕਿ ਉਹਨੂੰ ਥੋੜ੍ਹਾ ਜਿਹਾ ਜ਼ੁਕਾਮ ਆ ਸਨੀ ਨੂੰ, ਤਾਂ ਕਰਕੇ ਹੈ ਨਾ। ਤੇ ਮੈਂ ਆਪਣਾ ਸਿੰਪਲ ਦੁੱਧ ਗਰਮ ਕਰ ਲਿਆ ਮਿੱਠਾ ਪਾ ਕੇ। ਕਲੇਰ ਸਾਹਿਬ ਉਹਨਾਂ ਨੇ ਕੱਚਾ ਪੀਤਾ, ਪਿੰਦਰ ਤੇ ਕਲੇਰ ਸਾਹਿਬ ਨੇ। ਤੇ ਦਿਖਾਉਣੀ ਤੁਹਾਨੂੰ, ਉਹਨੂੰ ਵੀ ਜ਼ੁਕਾਮ ਆ ਤਾਂ ਇਸ ਤਰ੍ਹਾਂ ਨੂੰ ਖਸਖਸ ਪਾ ਕੇ ਥੋੜ੍ਹਾ ਜਿਹਾ ਉਬਾਲ ਲਓ, ਯਾਨੀ ਕਿ ਥੋੜ੍ਹਾ ਜਿਹਾ ਗਾੜਾ ਕਰ ਲਓ, ਮਤਲਬ ਇੰਨਾ ਵੀ ਨਹੀਂ ਕਾੜਨਾ ਵੀ ਪੰਜ ਸੱਤ ਉਬਾਲ ਜੇ ਦੇ ਲਓ ਹਨਾ। ਆਹ ਦੇਖੋ ਇਸ ਤਰ੍ਹਾਂ ਹੋ ਗਿਆ ਇਹ। ਤੇ ਚਲੋ ਜੀ ਆਪਾਂ ਹੁਣ ਲੈ ਕੇ ਚੱਲ। ਤੇ ਲਓ ਜੀ, ਦੁੱਧ ਹੋ ਗਿਆ ਗਰਮ ਤੇ ਕੱਪ ਦੇ ਵਿੱਚ ਪਾ ਕੇ ਲੈ ਕੇ ਜਾਂਦੇ ਹਾਂ, ਕਿਉਂਕਿ ਡੰਡੀ ਫੜਨੀ ਨਾ ਫਿਰ ਸੌਖੀ ਹੋ ਜਾਂਦੀ, ਨਹੀਂ ਫਿਰ ਔਖਾ ਹੋ ਜਾਂਦਾ। ਤੇ ਚਲੋ ਜੀ, ਸਨੀ ਦਾ ਦੁੱਧ ਪਾ ਲਈ, ਮੈਂ ਆਪਣਾ ਪਹਿਲਾਂ ਹੀ ਪੁਣ ਲਿਆ ਸੀ ਦੁੱਧ। ਤੇ ਖਸਖਸ ਵਾਲਾ ਹੈਗਾ, ਜੇ ਕਿਸੇ ਨੂੰ ਵੀ ਜ਼ੁਕਾਮ ਹੋਵੇ, ਗੈਸ ਬੰਦ ਕਰਨ ਭੁੱਲ ਗਈ ਸੀ, ਤੇ ਇਹ ਵਾਲਾ ਦੁੱਧ ਜ਼ਰੂਰ ਪੀਓ, ਫਿਰ ਮੂੰਹ ਸਿਰ ਲਪੇਟ ਕੇ ਪੈ ਜਿਓ ਤੇ ਵਧੀਆ ਸਵੇਰ ਤੱਕ ਠੀਕ ਹੋ ਜੂ। ਠੀਕ ਆ ਜੀ, ਚਲੋ ਜੀ ਹੁਣ ਸਵੇਰੇ ਮਿਲਦੇ ਆਪਾਂ, ਤੇ ਸਵੇਰੇ ਆਪਾਂ ਉਹ ਕਰਾਂਗੇ, ਸਰਾਧ ਖਵਾਵਾਂਗੇ, ਜਿਵੇਂ ਕਿ ਸਵੇਰੇ ਪੰਡਤ ਨੂੰ ਵੀ ਰੋਟੀ ਖਵਾਈ ਜਾਊਗੀ, ਮਤਲਬ ਪ੍ਰਸ਼ਾਦ ਹੀ ਖੀਰ ਹੁੰਦੀ ਹੈ, ਤੇ ਖੇਤ ਵੀ ਜਾ ਕੇ ਆਵਾਂਗੇ ਆਪਾਂ। ਠੀਕ ਆ ਜੀ, ਹੁਣ ਸਵੇਰੇ ਮਿਲਦੇ ਆ, ਗੁੱਡ ਨਾਈਟ। ਲਓ ਜੀ, ਸਾਢੇ ਛੇ ਦਾ ਜਿਹੜਾ ਟਾਈਮ ਹੋਇਆ ਨਹੀਂ ਹਜੇ, ਪੱਚੀ ਮਿੰਟ ਹੋ ਗਏ ਛੇ ਵੱਜ ਕੇ, ਤੇ ਆਪਾਂ ਸਾਰੇ ਜਿਹੜੇ ਝਾੜੂ ਪੋਚਾ ਕਰ ਦਿੱਤਾ, ਸਾਰੀ ਸਫਾਈ ਹੋ ਗਈ ਤੇ ਆਪਾਂ ਪਾਠ ਵੀ ਕਰ ਲਿਆ, ਧੂਪ ਬੱਤੀ ਆਪਾਂ ਕਰਤੀ। ਠੀਕ ਆ ਜੀ, ਤੇ ਪਾਠ ਮੈਂ ਕਰ ਲਿਆ ਤੇ ਵਿਹੜੇ ਦੀ ਵੀ ਸਾਰੀ ਜਿਹੜੀ ਸਾਫ ਸਫਾਈ, ਸਾਰੇ ਵਿਹੜੇ 'ਚ ਪੋਚਾ ਲਗਾਤਾ। ਤੇ ਜਿਹੜਾ ਉਹ ਸੂਟ ਸੀ ਆਪਣਾ, ਮੇਰਾ ਉਹੀ ਸੀਗਾ, ਕੱਲ ਸ਼ਾਮ ਨੂੰ ਹੀ ਪਾਇਆ ਸੀ ਮੈਂ, ਕਿਉਂਕਿ ਉਸ ਤੋਂ ਬਾਅਦ ਕੋਈ ਕੰਮ ਨਹੀਂ, ਇਕੱਲਾ ਖਾਣਾ ਹੀ ਹੋਣਾ ਆ, ਉਹ ਮੈਂ ਆਪਾਂ ਸੁੱਕਣਾ ਪਾਤਾ, ਕਿਉਂਕਿ ਅੱਜ ਨਹੀਂ ਕੱਪੜੇ ਧੋਣੇ ਹੈਗੇ ਤੇ ਨਾ ਹੀ ਕੱਲ ਕੱਪੜੇ ਧੋਣੇ ਆ। ਹੁਣ ਦੋ ਦਿਨ ਕੱਪੜੇ ਨਹੀਂ ਧੋਣੇ, ਕੱਲ ਨੂੰ ਵੀਰਵਾਰ ਆ, ਅੱਜ ਹੈਗਾ ਰੋਟੀ ਖਵਾਵਾਂਗੇ ਆਪਾਂ ਸਰਾਧਾਂ ਦੀ, ਅੱਜ ਨਹੀਂ ਧੋਣੇ ਕੱਪੜੇ। ਠੀਕ ਆ ਜੀ, ਚਲੋ ਜੀ ਹੁਣ ਬਣਾਉਣੇ ਆਪਾਂ ਖੀਰ। ਸਭ ਤੋਂ ਪਹਿਲਾਂ ਆਪਾਂ ਗੈਸ ਸਾਫ਼ ਕਰਾਂਗੇ।
ਇੱਕ ਸਾਈਡ ਖੀਰ ਬਣਨ ਲਈ ਰੱਖੂੰਗੀ, ਦੂਸਰੀ ਸਾਈਡ ਮੈਂ ਚਾਹ ਬਣਾਉਂਗੀ। ਬਸ ਫਿਰ ਆਪਾਂ ਖੀਰ ਬਣਾ ਕੇ ਨਾਲ ਦੀ ਨਾਲ ਮੱਥਾ ਟੇਕ ਦਾਂਗੇ, ਰੋਟੀ ਖਵਾ ਦਾਂਗੇ ਪੰਡਤ ਨੂੰ। ਉਸ ਤੋਂ ਬਾਅਦ ਖੇਤ ਵੀ ਜਾਣਾਗਾ, ਖੇਤ ਜਾ ਆਵਾਂਗੇ। ਬਸ ਹੁਣ ਸਾਰਿਆਂ ਨੂੰ ਉਠਾ ਦਿੰਦੇ, ਕਲੇਰ ਸਾਹਿਬ ਨੂੰ ਉੱਠ ਕੇ ਦਿਖਾ ਦਾਂਗੇ ਜਵਾਕ ਨੂੰ ਤੁਹਾਨੂੰ। ਲਓ ਜੀ, ਲਓ ਜੀ, ਪਹਿਲਾਂ ਆਪਾਂ ਦੁੱਧ ਧਰ ਦਿੱਤਾ, ਕਰੀਮ ਬਹੁਤ ਆਈ ਪਈ ਆ। ਥੋੜਾ ਜਿਹਾ ਬਚਾ ਲੈਂਦੇ ਹਾਂ, ਦੋ ਕਿਲੋ ਦੁੱਧ ਸੀਗਾ ਇਹ, ਡੇਢ ਕਿਲੋ ਦੁੱਧ ਦੀ ਆਪਾਂ ਖੀਰ ਬਣਾਵਾਂਗੇ। ਲਓ ਜੀ, ਚਾਹ ਵੀ ਬਣ ਗਈ, ਇੱਧਰ ਦੁੱਧ ਨੂੰ ਵੀ ਦੇਖੋ ਉਬਾਲ ਆ ਗਿਆ। ਇਹਦੇ ਵਿੱਚ ਆਪਾਂ ਚੌਲ ਮਿਕਸ ਕਰ ਲੈਂਦੇ ਹਾਂ। ਹਾਂਜੀ, ਇਹਦੇ ਵਿੱਚ ਆਪਾਂ ਥੋੜੇ ਜਿਹੇ ਚੌਲ ਹੋਰ ਭਿਉਂ ਦਿੰਦੇ ਹਾਂ ਖੇਤ ਲੈ ਕੇ ਜਾਣ ਵਾਸਤੇ।
ਲਓ ਜੀ, ਇੱਥੇ ਬਾਹਰ ਬੈਠ ਗਈ ਸੀ ਤੇ ਬਾਹਰ ਦਾ ਮੌਸਮ ਵਧੀਆ ਸੀ ਤੇ ਆਪਾਂ ਇੱਥੇ ਬੈਠ ਕੇ ਨਾ ਨਾਲ ਤਾਂ ਮੈਂ ਚਾਹ ਪੀ ਰਹੀ ਸੀ ਤੇ ਜਿੰਨੇ ਟਾਈਮ ਦੇ ਵਿੱਚ ਮੈਂ ਕਿਹਾ ਚਾਹ ਠੰਡੀ ਹੋ ਗਈ, ਉਨੇ ਟਾਈਮ ਦੇ ਵਿੱਚ ਜਿਹੜੇ ਬਦਾਮ ਸੀ ਰਾਤ ਨੂੰ ਭਿਉਂ ਕੇ ਰੱਖਤੇ ਸੀਗੇ, ਛਿੱਲ ਕੇ ਉਹਨਾਂ ਨੂੰ ਕੱਟ ਲਵਾਂਗੇ। ਕੱਟ ਕੇ ਫਿਰ ਆਪਾਂ ਖੀਰ ਦੇ ਵਿੱਚ ਪਾਵਾਂਗੇ, ਕਿਉਂਕਿ ਭਿਉਂਤੇ ਹੋਏ ਜਿਹੜੇ ਬਦਾਮ ਨੇ ਉਹ ਥੋੜ੍ਹੀ ਗਰਮੈਸ਼ ਵੀ ਨਹੀਂ ਕਰਦੇ, ਉਹਨਾਂ ਨੂੰ ਤਸੀਰ ਥੋੜ੍ਹੀ ਠੰਡੀ ਹੋ ਜਾਂਦੀ ਆ। ਲਓ ਜੀ, ਆਹ ਚੀਨੀ ਨਾ ਮੈਂ ਅੱਡ ਰੱਖੀ ਹੋਈ ਹੈ, ਜੋ ਵੀ ਜਦੋਂ ਵੀ ਮੈਂ ਪ੍ਰਸ਼ਾਦ ਬਣਾਉਣਾ ਜਾਂ ਮਤਲਬ ਕੁਛ ਵੀ ਇੱਦਾਂ ਖੀਰ ਬਣਾਉਣੀ ਆ ਹਨਾ, ਤਾਂ ਆਪਾਂ ਅੱਡ ਰੱਖਦੇ ਹਾਂ ਉਹ ਚੀਨੀ। ਲਓ ਜੀ, ਚੀਨੀ ਮਿਕਸ ਕਰਤੀ। ਅੱਜ ਮੈਂ ਖੁੱਲ੍ਹੀ ਖੀਰ ਬਣਾਈ ਆ। ਆਹ ਨਾ ਗੈਸ ਦੇ ਵਿੱਚ ਪਤਾ ਨਹੀਂ ਕਿਵੇਂ ਉਹ ਹੋ ਗਿਆ, ਵਿੱਚ ਦੀ ਉਹ ਹੋਇਆ ਹੋਇਆ ਇਹ, ਪਤਾ ਨਹੀਂ ਚਾਹ ਜਿਹੀ ਕੀ ਵੜ ਗਈ ਵਿੱਚ ਦੀ ਇਹਦੇ, ਸਾਫ਼ ਹੀ ਨਹੀਂ ਹੈਗਾ ਇਹ, ਹੁੰਦਾ ਹੀ ਨਹੀਂ ਸਾਫ਼, ਚਾਹੇ ਕਿੰਨਾ ਉੱਪਰੋਂ ਤਾਂ ਬਿਲਕੁਲ ਉਹ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕਰ ਦਿੰਦੇ ਹਾਂ ਜਿਹੜੇ ਬਦਾਮ ਭਿਉਂਤੇ ਸੀ ਉਹ ਐਡ। ਵੈਸੇ ਤਾਂ ਖੀਰ ਦੇ ਵਿੱਚ ਕਾਜੂ ਕਿਸ਼ਮਿਸ਼ ਹਨਾ ਉਹ ਵਧੀਆ ਲੱਗਦੇ ਆ, ਜਾਂ ਮਗਜ ਵੀ ਪਾ ਸਕਦੇ ਆਪਾਂ। ਲਓ ਜੀ, ਇੱਥੇ ਸਾਰੀ ਤਿਆਰੀ ਮੇਰੀ ਹੋ ਗਈ ਸੀ, ਖੀਰ ਵੀ ਬਣਾ ਲਈ ਸੀ, ਸਾਰਾ ਆਪਣਾ ਜਿਹੜਾ ਹੋ ਗਿਆ ਸੀਗਾ ਮੱਥਾ ਟੇਕਣ ਵਾਸਤੇ ਆਪਾਂ ਸਾਰਾ ਰੈਡੀ ਕਰ ਲਿਆ ਸੀ ਸਮਾਨ। ਅਤੇ ਇੱਥੋਂ ਇਸ ਤੋਂ ਬਾਅਦ ਇੱਥੇ ਮੱਥਾ ਟੇਕ ਰਹੀ ਸੀ ਘਰ। ਉਸ ਤੋਂ ਬਾਅਦ ਆਪਾਂ ਪੰਡਤ ਜੀ ਨੂੰ ਰੋਟੀ ਜਿਹੜੀ ਖਵਾਉਣੀ ਆ ਨਾ ਉਹ ਖਵਾ ਦਾਂਗੇ, ਫਿਰ ਆਪਾਂ ਜਾਵਾਂਗੇ ਖੇਤ। ਠੀਕ ਆ ਜੀ, ਚਲੋ ਜੀ ਅੱਜ ਖੇਤ ਵੀ ਚੱਲਦੇ ਹਾਂ ਆਪਾਂ। ਲਓ ਜੀ, ਹੁਣ ਆਪਾਂ ਚੱਲ ਪਏ ਸੀਗੇ ਖੇਤ ਨੂੰ, ਪੰਡਤ ਨੂੰ ਵੀ ਆਪਾਂ ਰੋਟੀ ਖਵਾਤੀ ਤੇ ਘਰ ਵੀ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਖੇਤ। ਤੇ ਮੇਰਾ ਵੱਡਾ ਬੇਟਾ ਸਨੀ ਹੈ, ਨਾਲ ਛੋਟਾ, ਦੋਨੋਂ ਹੀ ਨੇ ਜੀ। ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਤੁਹਾਡਾ ਵੱਡਾ ਬੇਟਾ ਨਹੀਂ ਦੇਖਿਆ ਹੈ ਨਾ, ਅੱਜ ਲਓ ਜੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਬਲੌਗ ਦੇ ਵਿੱਚ। ਠੀਕ ਆ ਜੀ। ਅੱਛਾ ਉਤਰਨੇ ਕੱਖ ਕੰਡਾ ਪਹੀ ਵੀ ਨੇ ਨਾ ਘੜੀ ਹੋਈ ਕਿਸੇ ਦੀ। ਲਾਵਾਂ ਟਾਕੀ। ਚਲੋ ਜੀਰੀ ਦਾ ਤਾਂ ਜੀਰੀ ਪੂਰੀ ਉਹ ਹੋਈ ਪਈ ਆ ਨਾ ਪੀਲੀ, ਆ ਦੇ ਆ ਜੀਰੀ ਪੂਰੀ ਪੀਲੀ ਹੋਈ ਪਈ ਹੈ।
ਚੜ੍ਹ ਲਿਆ ਇੱਕ ਆ ਥੱਲੇ ਫਰਸ਼ ਖਰਾਬ ਹੋ ਰਿਹਾ ਯਾਰ, ਸਾਰਾ ਕਰਾ ਲਾਂਗੇ, ਫਰਸ਼ ਖਰਾਬ ਹੋ ਰਿਹਾ।
ਬਸ ਤਾਂ ਸਾਫ਼ ਪਿਆ, ਗੱਲ ਕਰ ਉਹਦੇ ਕਰਕੇ ਫੁੱਟ ਗਿਆ ਜ਼ਿਆਦਾ।
ਆ ਥੱਲੋਂ ਬੈਠ ਥੱਲੇ ਬੜਾ ਮਾਰਦਾ ਨਹੀਂ ਗਾ, ਚਲੋ ਨਹੀਂ ਰੰਗ ਲੈ ਜੂਗਾ।
ਨਹੀਂ ਰੰਗ ਤਾਂ ਨਹੀਂ ਰਹਿੰਦਾ ਪੱਕਾ ਕੱਪੜੇ ਨਾਲ।
ਦਬ ਗਿਆ ਨਾ ਸਾਰਾ, ਪਾਣੀ ਪੈਣ ਕਰਕੇ ਟਾਈਲਾਂ ਦਬ ਗਈ।
ਉਹਨਾਂ ਉਰੇ ਐਤਕੀ ਉਹ ਪਵਾ ਦਾਂਗੇ ਮੇਰਾ।
ਚੱਲ
ਉਹਨਾਂ ਦੇ ਯਾਦ ਨਹੀਂ ਹੋਣਾ ਹੈਗਾ।
ਉਹ ਤਾਂ ਨਿਖਰ ਗਿਆ ਹਨਾ।
ਹੂੰ ਆ ਪਰਲੇ ਪਾਸੇ ਮਾਰਦਾ ਜੀ ਮੇਰਾ।
ਹੂੰ, ਚੱਲ
ਆਹ ਕੱਪੜਾ ਬੜਾ ਖਰਾਬ ਹੋ ਗਿਆ, ਨਹੀਂ ਧੋ ਧੋ ਕੇ ਥੱਲੇ ਮਾੜਾ ਜਿਹਾ ਥੱਲੇ ਤੱਕ ਮਾਰ ਦਿੰਦੇ।
ਚੱਲ ਕੋਈ ਨਾ, ਚੱਲ ਹੁਣ ਆ ਜਾਓ ਥੋੜੇ ਦਿਨਾਂ ਨੂੰ, ਫੇਰ ਫਿਰ ਕਰ ਦਿਓ ਸਾਰੇ।
ਉਹਦੇ ਬਸ ਪਾਣੀ ਖੁੱਲਾ ਚਾਹੀਦਾ ਇੱਕ ਤਾਂ।
ਬਾਲਟੀ ਲਿਆਇਓ, ਆਹ ਮੋਟਰ ਤਾਂ ਹੈਗੀ ਉਰੇ।
ਉਰੇ ਪਾਣੀ ਨੂੰ ਗੱਲ ਬਣਦੀ ਨਹੀਂ ਹੈਗੀ, ਪਾਣੀ ਇੱਟ ਇੱਟ ਲਵਾ ਦਾਂਗੇ ਹਨਾ ਮੰਮੀ, ਇਹ ਵੀ ਪਾਣੀ ਨਾ ਪਵੇ।
ਹਾਂ, ਸਾਈਡ ਤੇ ਇਹ ਪਾਣੀ ਥੱਲੋਂ ਦੀ ਲੰਘ ਜਾਂਦਾ ਸਨੀ।
ਚੱਲ ਫਿਰ ਵੀ ਮਾੜੀ ਮੋਟੀ ਬਚਤ ਤਾਂ ਹੋਊਗੀ।
ਹੂੰ ਹੂੰ ਚਲੋ ਆ ਚੱਕ ਲਓ, ਆ ਪੋਚੇ ਧੋਵਾਂਗੇ ਕਰੇ ਸਾਬਣ ਨਾਲ। ਆ ਚੱਕ
ਇਹ ਵਿੱਚ ਹੀ ਰੱਖਦਾ ਜੀ।
ਹੈ ਨਾ, ਇਹਦੇ ਵਿੱਚ ਨਾ ਆਈਂ ਧਰ ਲਈ ਗੱਡੀ 'ਚ, ਗੱਡੀ 'ਚ ਧਰ ਲੈ।
ਮੈਂ ਹੁਣ ਤੱਕ ਆ ਗਿਆ।
ਚਲੋ ਲੈ ਗੱਡੀ ਮੋੜ ਕੇ ਲਿਆਉਣੀ ਪਊ ਉਧਰੋਂ ਹਨਾ।
ਜਿਹੜਾ ਸੰਦੀਪ ਜਿਹੜੀ ਗੱਡੀ ਉਹ ਉਹ ਲੈ ਕੇ ਆਇਆ, ਸੰਦੀਪ ਲੈ ਕੇ ਆਇਆ, ਪਤਾ ਕਿਹੜੀ ਆ?
ਆਹ ਦਾਣੇ ਤਾਂ ਪਾ ਦੇ।
ਬਲੈਰੋ ਆ ਗਈ। ਤੇਈ ਮਾਡਲ ਹੈ।
ਲਓ ਜੀ, ਖੇਤ ਦਾ ਵਿਊ ਦਿਖਾਈਏ ਤੁਹਾਨੂੰ। ਆਹ ਤਾਂ ਜੀਰੀ ਪੱਕ ਗਈ ਆ, ਦੇਖੋ ਥੋੜੇ ਦਿਨਾਂ ਤੱਕ ਆ ਜੂਗੀ। ਲਓ ਜੀ, ਮੱਥਾ ਆਪਾਂ ਟੇਕ ਲਿਆ। ਆਹ ਦੇਖੋ ਆਪਣੀ ਸਮਾਧ ਆ ਤੇ ਜੀਰੀਆਂ ਦੇਖੋ ਪੱਕਣ ਤੇ ਆਈਆਂ ਪਈਆਂ ਨੇ। ਉਹ ਉੱਥੇ ਕੱਦੂ ਲੱਗੇ ਹੋਏ ਸੀ, ਉਹ ਮੋੜਦੇ ਨੇ ਗੱਡੀ ਪਿੰਦਰ ਤੇ ਸਨੀ। ਗੱਡੀ ਦਾ ਬਹੁਤ ਔਖਾ ਹੋ ਜਾਂਦਾ ਮੋੜਨ ਦਾ। ਤੇ ਆਹ ਆਪਣੀ ਦੇਖੋ ਸਮਾਧ ਤੁਹਾਨੂੰ ਇੱਧਰੋਂ ਦਿਖਾਈਏ ਇਸ ਤਰ੍ਹਾਂ। ਲਓ ਜੀ, ਘਰ ਆ ਗਏ, ਕੰਮ ਕਾਰ ਕਾਫੀ ਟਾਈਮ ਦੇ ਖਤਮ ਕਰ ਲਏ, ਖਾਣਾ ਖੂਣਾ ਖਾ ਲਿਆ। ਵੈਸੇ ਤਾਂ ਕਾਫੀ ਟਾਈਮ ਹੋ ਗਿਆ ਸਾਨੂੰ ਖੇਤੋਂ ਆਇਆ ਨੂੰ, ਹੁਣ ਤਾਂ ਟਾਈਮ ਵੀ ਸਾਢੇ ਦਸ ਦਾ ਹੋ ਗਿਆ। ਮੈਂ ਨਿਸ਼ਾਨ ਕੇ ਘਰੋਂ ਆਈ ਹਾਂ ਤੇ ਵਾਲਾਂ ਨੂੰ ਥੋੜ੍ਹੀ ਜਿਹੀ ਹਵਾ ਲਵਾਉਣੀ ਆ, ਸਿੱਲੇ ਜਿਹੇ ਸਲਾਬੇ ਜਿਹੇ ਹੋ ਜਾਂਦੇ ਨੇ। ਤੇ ਹੁਣ ਖਾਣੀ ਆ ਬਹਿ ਕੇ ਖੀਰ। ਪਹਿਲਾਂ ਮੈਂ ਖਾਧੀ ਨਹੀਂ, ਮੈਂ ਕਿਹਾ ਸੁਸਤੀ ਜਿਹੀ ਹੋ ਜਾਂਦੀ, ਨਿਸਤੀ ਜਿਹੀ ਚੜ੍ਹ ਜਾਂਦੀ ਖੀਰ ਨਾਲ। ਹੁਣ ਤਾਂ ਥੋੜ੍ਹੀ ਦੇਰ ਸੌਂ ਜਾਂਗੀ ਤਾਂ ਵੀ ਕੁਛ ਨਹੀਂ, ਥੋੜ੍ਹਾ ਜਿਹਾ ਟਾਈਮ ਰੈਸਟ ਕਰ ਲਾਂਗੇ। ਤੇ ਵਾਲ ਬਹੁਤ ਜ਼ਿਆਦਾ ਹੋ ਗਏ। ਅੱਛਾ, ਬਾਕੀ ਸਾਰਿਆਂ ਨੇ ਖਾ ਲਈ, ਮੈਂ ਨਹੀਂ ਖਾਧੀ। ਮੈਨੂੰ ਪਤਾ ਰੋਟੀ ਨਾਲ ਹੀ ਰੱਜ ਆਉਣਾ। ਪਹਿਲਾਂ ਭੁੱਖ ਲੱਗੀ ਪਈ ਸੀ ਬਹੁਤ ਜ਼ਿਆਦਾ। ਆ ਗਈ, ਪਤਾ ਨਹੀਂ। ਖੀਰ ਆਪਾਂ ਲੈ ਲਈ, ਚੱਲਦੇ ਅੰਦਰ। ਲੋ ਜੀ, ਇੱਥੇ ਹੁਣ ਖੀਰ ਖਾ ਲੂੰਗੀ। ਖੀਰ ਖਾ ਕੇ ਫਿਰ ਤੁਹਾਨੂੰ ਪਤਾ ਹੀ ਹੈ ਸੁਸਤੀ ਚੜ੍ਹਦੀ ਆ। ਚਲੋ ਆਪਣੇ ਹੁਣ ਕੰਮ ਖਤਮ ਹੋਏ ਹੋਏ ਨੇ, ਜੇ ਨੀਂਦ ਵੀ ਆਊਗੀ ਤਾਂ ਆਪਾਂ ਸੌਂ ਜਾਂਗੇ ਘੰਟਾ, ਹੈਨਾ। ਚਲੋ ਜੀ, ਅੱਜ ਦਾ ਵਲੌਗ ਆ ਜਿਹੜਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਹਜੇ ਤੱਕ ਤੁਸੀਂ ਨੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਪਲੀਜ਼ ਲਾਈਕ ਕਰੋ। ਜਿੰਨੇ ਵੀ ਕਮੈਂਟ ਹੁੰਦੇ ਨੇ, ਕਮੈਂਟ ਵੀ ਲਾਈਕ ਕਰਿਆ ਕਰੋ। ਬਾਏ।